ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਆ ਤੇ ਚਾਰ ਹੀ ਸੂਏ ਸਵਾਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਕੋਈ ਵੀ ਸੂਆ ਸਵਾਇਆ ਨਗ ਤੁਸੀਂ ਲੈਣ ਜਾਂਦੇ ਆ ਵੀਰੇ, ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਹੈ ਵੀਰੇ, ਚਾਰ ਨਗ ਆ ਜੀ?
ਚਾਰ ਨਗ ਆ ਬਾਈ।
ਬੱਲੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜਾ ਸੂਆ ਸੂਈ ਵੀ ਹੈ ਬਾਈ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ ਹੋਣਗੇ 8-9 ਦਿਨ ਬਾਈ।
ਬੱਚਾ ਕੀ ਹੈ ਜੀ?
ਕੱਟਾ ਬਾਈ, ਨੀਲੀ ਰਾਵੀ ਤੋਂ ਬਹੁਤ ਚੰਗਾ।
ਠੀਕ ਹੈ ਜੀ। ਜੇਰ ਦੀ ਸਾਫ ਆ ਜੀ?
ਜਮਾ ਜਮਾ ਓਕੇ ਆ ਬਾਈ।
ਕਿੰਨਾ ਦੁੱਧ ਆਪਾਂ ਚਵਾ ਦਾਂਗੇ ਵੀਰੇ?
10 ਕਿਲੋ ਤਿਆਰ ਆ ਬਾਈ ਹੁਣ।
ਜੋਕ ਕੇ ਦੇ ਦਾਂਗੇ ਜੀ?
ਭਾਵੇਂ ਚਾਰ ਡੰਗ ਚੋਵੇ ਅਗਲਾ।
ਥਣਾਂ ਦੀ ਗਾਰੰਟੀ ਹੈ ਜੀ?
ਜਮਾ ਜਮਾ ਓਕੇ ਆ ਬਾਈ।
ਠੀਕ ਹੈ ਵੀਰੇ, 9 ਤੋਂ 10 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ ਜੀ। ਸੋਹਣਾ ਥਣ ਆ, ਆਪ ਵੀ ਨੀਲੀ ਰਾਵੀ ਚ ਤੇ ਬੱਚਾ ਵੀ ਵੀਰੇ ਨੀਲੀ ਰਾਵੀ ਚ ਪੈਂਦਾ। ਜੇਰ ਦੀ ਸਾਫ ਆ, ਵਜਨ ਵਜੂਦ ਪੂਰਾ ਚੰਗਾ। 9 ਤੋਂ 10 ਕਿਲੋ ਤੁਸੀਂ ਮਾਲਕ ਦੇ ਘਰੇ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਜਿਹੜੀ ਸੀਲ ਸਲੱਗ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਕਿੰਨਾ ਪਿਆ ਜੂ ਵੀਰੇ ਦੁੱਧ?
ਦੁੱਧ ਬਈ ਯਾਰ 12 ਪਿਆ ਜੇ, 13 ਪਿਆ ਜੇ, ਅੱਗੇ ਅਗਲੇ ਦੀ ਸੇਵਾ ਵਾ।
ਠੀਕ ਆ ਜੀ।
ਬਾਕੀ ਚਾਰੂ ਚੂਰੂ ਮੈਂ ਬਹੁਤ ਆ ਬਾਈ।
ਠੀਕ ਹੈ ਵੀਰੇ, ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ, ਸੋਹਣਾ ਹਵਾਨਾ। ਬਾਕੀ ਦੇਖ ਸਕਦੇ ਹੋ, ਇਧਰਲੇ ਪਾਸੇ ਤੋਂ ਵੀ ਤੁਹਾਨੂੰ ਥਣ ਚੈੱਕ ਕਰਾ ਦਿੰਨੇ ਆ ਜੀ। ਹਵਾਨਾ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਤੇ ਜਾਇਜ਼ ਜੀ ਡਿਮਾਂਡ, ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
1,05,000 ਚ ਮਾਨਤਾਨ ਕਰਦੇ ਆ।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ ਮਾਨ।
ਜਾਇਜ਼ ਡਿਮਾਂਡ ਹੈ ਜੀ, 1,05,000 ਰੁਪਏ ਚੋਂ ਮਾਨਤਾਨ ਹੋ ਜਾਊਗਾ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਨੂੰ ਬਾਈ 15 ਕੁ ਦਿਨ ਹੋ ਗਏ ਸੂਈ ਨੂੰ।
ਇਹਦਾ ਬੱਚਾ ਜੀ?
ਇਹਦਾ ਬਾਈ ਕੱਟਾ ਸੀਗਾ ਮਰਿਆ, ਉਹ ਮੂਹਰਾ ਬਣਾਇਆ, ਉੱਤੇ ਮਿਲਦੀ ਆ।
ਠੀਕ ਆ।
ਸੀਲ ਅੱਗ ਚਵਾਈ ਚੂਈ ਇਹਦੀ ਵੀ ਇੱਕ ਨੰਬਰ ਬਾਈ।
ਕਿੰਨਾ ਦੁੱਧ ਜੋਖ ਦਾਂਗੇ ਜੀ?
ਇਹਦੇ ਨਾਲ 10 7 ਕਿਲੋ ਦੁੱਧ ਆ ਬਾਈ।
ਮਿਲਦੀ ਵਧੀਆ ਹੱਸ ਕੇ ਆ ਜੀ?
ਜਮਾ ਜਮਾ ਪਹਾੜੀ ਦੀ ਵੀ ਨੀ ਲੋੜ ਮਾੜਾ ਬਾਈ, ਤੂੰ ਜਾਂ ਤਾਂ ਮੂਹਰਾ ਕਰਦੇ ਅੱਗੇ ਉਹ ਤੇ ਲੈ ਆਉਂਦੀ ਜਾਂ ਫਿਰ ਮਾੜੀ ਧਾਰ ਦੇ ਦੇ ਬਾਈ।
ਠੀਕ ਆ।
ਹਾਂ।
7 ਕਿਲੋ ਦੁੱਧ ਦੀ ਚਵਾਈ ਕਰਾ ਦਾਂਗੇ ਆਪਾਂ।
ਹਾਂਜੀ।
ਕਿੰਨੇ ਦਿਨ ਦੱਸੇ ਸੂਈ ਨੂੰ ਜੀ?
15 ਕੁ ਦਿਨ ਹੋ ਗਏ ਬਾਈ ਸੂਈ ਨੂੰ ਯਾਰ।
ਠੀਕ ਆ। ਸੂਈ ਨੂੰ ਬਾਈ ਦੱਸਦਾ 15 ਕੁ ਦਿਨ ਹੋ ਗਏ, ਬੱਚਾ ਐਕਸਪਾਇਰੀ ਆ, ਮੂਹਰੀ ਤੇ ਮਿਲਦੀ ਆ। ਤੇ ਉਹ ਬਾਈ ਕੋਲੋਂ ਭਲਾ ਮੂਹਰੀ ਨਾਲ ਹੀ ਲੈ ਜਾਣ ਬਾਈ ਅਗਲਾ?
ਹਾਂ ਹਾਂ ਬਾਈ, ਆਪਾਂ ਨਾਲ ਹੀ ਲਿਆਂਦੀ ਆ ਯਾਰ।
ਠੀਕ ਆ ਵੀਰੇ। ਅੱਛਾ, ਲਿਆਂਦੀ ਆਪਾਂ ਇਦਾਂ ਹੀ ਆ।
ਹਾਂ, ਲਿਆਂਦੀ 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 ਬਾਈ।
ਠੀਕ ਆ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ। 7 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਜੇ ਸੇਵਾ ਜ਼ਿਆਦਾ ਹੁੰਦੀ ਤਾਂ ਤੁਹਾਨੂੰ ਵੀ ਪਤਾ ਬਈ ਆਹ ਭਾਅ ਚ ਕਿਹਨੇ ਦੇਣੀ ਸੀਗੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ 57,000 ਦੀ ਦੇ ਦਿਆਂਗੇ।
ਹੋ ਜੂ ਮਾਨਤਾਨ ਜੀ?
ਹਾਂ, ਬਾਕੀ ਠੰਡੀ ਬਹੁਤ ਆ ਲੈ ਬਾਈ, ਕੋਈ ਵਾਸਤਾ ਹੀ ਨਹੀਂ ਲੈ।
ਠੀਕ ਆ। ਇਹ ਬਾਈ ਕਹਿੰਦਾ 57,000 ਰੁਪਏ ਦੀ ਦੇ ਦਾਂਗੇ ਜੀ।
ਕੋਈ ਵਾਸਤਾ ਹੀ ਨਹੀਂ ਯਾਰ।
ਜਾਇਜ਼ ਡਿਮਾਂਡ ਆ, ਇੰਨੇ ਕੁ ਤਾਂ ਫਿਰ ਦੂਜੇ ਪਾਸੇ ਵੀ ਹੈਗੀ, ਜੇ ਕੁਛ ਵੀ ਨਾ ਦਿੰਦੀ ਹੋਵੇ ਜੀ।
ਦੂਜੇ ਪਾਸੇ ਵੀ ਹੈਗੀ ਯਾਰ। ਦੁੱਧ ਇਹਨੇ 9-10 ਕਿਲੋ ਪਿਆਈ ਜਾਣਾ ਯਾਰ, 8 ਵੀ ਪਿਆਈ ਗਈ ਵਾਧੂ ਆ ਯਾਰ।
ਬਾਕੀ ਸੇਵਾ ਵੱਧ ਗਈ ਤਾਂ ਦੁੱਧ ਵੀ ਵੱਧ ਜੂ ਵੀਰੇ।
ਹਾਂ।
ਜਿਹੜੀ 3 ਨੰਬਰ ਵਹਿੜ ਆ ਗਈ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਬਾਈ।
ਠੀਕ ਆ, ਇਹ ਕਦੋਂ ਸੂਈ ਆ ਜੀ?
ਇਹ ਪਰਸੋਂ ਦੀ ਸੂਈ ਆ ਬਾਈ, ਬੱਚਾ ਇਹਦਾ ਮਗਰ ਉਹ ਗਿੱਲਾ ਨਾੜੂਆ ਨਾਲ।
ਠੀਕ ਆ, ਜੇਰ ਕੰਪਲੀਟ ਆ ਜੀ?
ਹਾਂ ਬਾਈ, ਜਮਾ ਓਕੇ ਆ।
ਇਹ ਬਈ ਆ ਭਲਾਂ ਕੇ ਵੈਸੇ ਹੀ 19 21 ਰੱਖਦੀ ਆ?
ਭਾਲ ਜੀ ਹੈਗੀ ਆ ਬਾਈ, ਆ ਇੱਕ ਇਧਰਲੇ ਪਾਸੇ ਭਾਲ ਜੀ ਆ।
ਠੀਕ ਹੈ, ਇੱਕ ਪਾਸੇ ਥਣਾਂ ਦੀ ਗਾਰੰਟੀ ਆ।
ਹਾਂ। ਹਾਂ ਬਾਈ, ਇਹਦੇ ਇੱਕ ਥਾਂ 'ਚ ਸਰੂ ਆ ਬਾਈ, ਦੋ ਧਾਰਾਂ ਪੈਂਦੀਆਂ।
ਠੀਕ ਹੈ ਵੀਰੇ। ਕਿਹੜੇ ਚ ਜੀ, ਮਗਰੋਂ ਕਿ ਮੂਹਰੋਂ?
ਮਗਰਲੇ ਕਵੈਣੀ ਵਾਲੇ ਮਗਰਲੇ ਚੋਂ ਬਾਈ।
ਅੱਛਾ, ਦੋ ਧਾਰਾਂ ਪੈਂਦੀਆਂ ਜੀ, ਫੁੱਲ ਹੀ ਪੈਂਦੀ ਆ, ਪੈਂਦੀਆਂ ਬਾਲਟੀ ਚ, ਐ ਨਹੀਂ ਬਈ ਪਾਸੇ ਪੈਂਦੀ ਆ।
ਹਾਂ, ਦੋ ਤਾਂ ਪੈਂਦੀਆਂ ਬਾਲਟੀ ਜੀ ਆ। ਹਾਂ,
ਠੀਕ ਆ, ਇੱਕ ਥਾਂ 'ਚ ਵੀਰੇ ਇਹਦੇ ਸਰੂ ਆ, ਪਹਿਲਾਂ ਦੱਸ ਦਿੰਨੇ ਆ ਬਈ ਦੋ ਧਾਰਾਂ ਆਉਂਦੀਆਂ, ਪਰ ਆਉਂਦੀਆਂ ਵੀਰੇ ਬਾਲਟੀ 'ਚ ਆ। ਕਿੰਨਾ ਬੋਲਾ ਜੋਖ ਦਾਂਗੇ ਵੀਰੇ?
10 ਕਿਲੋ ਆ ਬਈ।
ਚਵਾਈ ਕਰਾ ਦਾਂਗੇ ਜੀ?
ਕਰਾ ਦਾਂਗੇ ਬਈ।
ਥਣਾਂ ਦੀ ਤਿੰਨਾਂ ਦੀ ਓਕੇ ਆ ਜਮਾ?
ਚਾਰਾਂ ਦੀ ਓਕੇ ਬਈ, ਜਿਹੜੀ ਗੱਲ ਆਪਾਂ ਪਹਿਲਾਂ ਦੱਸਤੀ ਆ।
ਅੱਛਾ, ਯਾਨੀ ਭੂਰ ਛਿੱਟਾ ਕਿਸੇ 'ਚ ਨਹੀਂ।
ਹਾਂ ਜਾਂ ਨਾ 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 ਬਈ, ਮੋਟੀ ਚਵਾਈ, ਪੋਲੀ ਚਵਾਈ ਆ।
ਠੀਕ ਆ, ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ?
40,000 ਚ ਮਾਨਤਨ ਕਰ ਦਿਆਂਗੇ।
ਇਕੱਠੀਆਂ ਲੈ ਜੇ ਵੀਰੇ ਕੋਈ?
ਕੋਈ ਗੱਲ ਨਹੀਂ, ਵੱਧ ਕਰ ਦਿਆਂਗੇ ਬਈ।
ਠੀਕ ਹੈ ਵੀਰੇ। 4 ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਸੂਈ ਬਈ।
ਠੀਕ ਆ, ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 6-7 ਦਿਨ ਬਈ।
ਬੱਚਾ ਕੀ ਹੈ ਜੀ?
ਵੱਛੀ ਆ ਬਈ ਇਹਦੇ ਮਗਰ।
ਇਹਦੇ ਮਗਰ ਵੱਛੀ ਹੈ ਜੀ। ਜੇਰ ਦੀ ਸਾਫ ਆ ਜੀ?
ਹਾਂਜੀ ਬਈ।
ਦੁੱਧ ਕਿੰਨਾ ਇਹਦੇ ਥੱਲੇ ਜੀ?
ਇਹਦੇ ਨਾਲ 8 ਕਿਲੋ ਬਈ।
ਜੋਖ ਦਾਂਗੇ ਜੀ?
ਹਾਂ ਬਈ।
ਤੇ ਬਾਕੀ ਮੱਝਾਂ ਵਰਗਾ ਹੋਊ, ਕਰੋਸ ਅੰਗ ਆ ਜਾਂਦਾ।
ਹਾਂ,
8 ਕਿਲੋ ਦੀ ਤੁਸੀਂ ਚਵਾਈ ਕਰ ਸਕਦੇ ਹੋ। ਬੱਚਾ ਇਹਦੇ ਮਗਰ ਵੱਛੀ ਆ ਜਾਂਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਕਰੋਸ ਅੰਗ ਆ, ਦੁੱਧ ਦਾ ਸੰਘਣਾ, ਫੈਟ ਚੰਗੀ ਆਊਗੀ ਵੀਰੇ। 8 ਕਿਲੋ ਦੀ ਤੁਸੀਂ ਆਪਦੀ ਚਵਾਈ ਕਰਕੇ ਲੈ ਜਾਓ। ਤੇ ਇਹਦੀ ਡਿਮਾਂਡ ਵੀਰੇ?
ਇਹ 35,000 ਚ ਮਾਨਤਨ ਕਰ ਦਿਆਂਗੇ ਬਈ।
ਠੀਕ ਹੈ, ਇਹ ਬਾਈ ਕਹਿੰਦਾ 35,000 ਰੁਪਏ ਚ ਮਾਣ ਤਾਨ ਕਰ ਦਾਂਗੇ। ਜੇ ਕੋਈ ਇਕੱਠੀਆਂ ਲੈ ਜਾਊਗਾ ਤਾਂ ਮਾਣ ਤਾਨ ਜ਼ਿਆਦਾ ਹੋ ਜੂ, ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ।
ਬਾਕੀ ਠੰਡੀ ਮਿੱਠੀ ਹੋਵੇ, ਨੀ ਕੋਈ ਚੱਕਰ ਬਈ ਵਾਸਤੇ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂ।
ਧੰਨਵਾਦ।